ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਹੈ ਵੀ ਠੀਕ ਠਾਕ ਹੋਵੋਗੇ। ਤੇ ਇਹ ਲਿਆ ਹੋਇਆ ਮੈਂ ਵੇਸਣ, ਇਹਦੇ ਵਿੱਚ ਐਡ ਕੀਤਾ ਮੈਂ ਨਮਕ, ਗਰਮ ਮਸਾਲਾ, ਹਲਦੀ ਤੇ ਹਰੀ ਮਿਰਚ ਥੋੜ੍ਹੀ ਜਿਹੀ ਸਵਾਦ ਅਨੁਸਾਰ। ਤੇ ਚਲੋ ਹੁਣ ਅਸੀਂ ਬਣਾਉਂਦੇ ਹਾਂ ਮਾਰਨਿੰਗ ਟਾਈਮ ਟੀ ਦੇ ਨਾਲ ਫਟਾਫਟ ਗਰਮ ਗਰਮ ਬ੍ਰੈਡ। ਤੇ ਜੇ ਤੁਹਾਨੂੰ ਮੇਰਾ ਇਹ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿਸ ਤਰ੍ਹਾਂ ਦਾ ਬਲੌਗ ਲੱਗਾ। ਤਾਂ ਲਓ ਜੀ, ਇੱਧਰ ਮੇਰੇ ਬ੍ਰੈਡ ਨਿਕਲਦੇ ਪਏ ਨੇ ਤੇ ਕੱਟ ਮੈਂ ਬਾਅਦ ਵਿੱਚ ਕਰਦੀ ਪਈ ਹਾਂ, ਪਹਿਲਾਂ ਮੈਂ ਬਣਾ ਕੇ। ਤੇ ਚਾਹ ਪੀਣ ਤੋਂ ਬਾਅਦ ਅਸੀਂ ਜਾਵਾਂਗੇ ਘੁੰਮਣ ਤੇ ਨਾਲੇ ਪ੍ਰਾਹੁਣਿਆਂ ਨੂੰ ਘੁਮਾਉਣ।
ਕੀ ਕੀ ਹੈ? ਕੀ ਕੌਣ ਕਿੱਥੇ ਹੈ ਮਾਊ?
ਲਓ ਜੀ, ਚਾਹ ਪੀਣ ਤੋਂ ਬਾਅਦ ਅਸੀਂ ਆ ਗਏ ਸੀ ਘੁੰਮਣ, ਕਿਉਂਕਿ ਸਬਜ਼ੀ ਵਗੈਰਾ ਮੈਂ ਬਣਾ ਲਈ ਸੀ ਅਤੇ ਰੋਟੀ ਬਣਾਉਣ ਵਾਲੀ ਸੀ। ਅਤੇ ਪ੍ਰਾਹੁਣੇ ਕਹਿੰਦੇ ਵੀ ਰੋਟੀ ਅਸੀਂ ਬਾਅਦ ਵਿੱਚ ਖਾਵਾਂਗੇ, ਪਹਿਲਾਂ ਆਪਾਂ ਦਰਿਆ 'ਤੇ ਘੁੰਮਣ ਜਾਣਾ। ਅਤੇ ਫਿਰ ਮੈਂ ਥੋੜ੍ਹਾ ਬਹੁਤਾ ਕੰਮ ਮੈਂ ਕਰ ਆਈ ਸੀ। ਅਤੇ ਇਹ ਆਏ ਹੋਏ ਸੀ ਮੇਰਾ ਭਤੀਜਾ ਅਤੇ ਮੇਰੇ ਚਾਚਾ ਜੀ ਦੀ ਲੜਕੀ।
ਸ਼ਦੈਣੇ ਕੁੜੀ ਦੀ ਬਾਂਹ ਫੜ। ਆ ਪਤਾ ਕਿੰਨੀ ਕਾਲੀ ਸੀ ਦਰਿਆ ਆਹ ਤੇ ਸਾਰੀ ਐਰਕਾ ਪਾਣੀ ਆਉਣ ਕਰਕੇ ਸਾਰਾ ਰੁੜ ਗਿਆ ਵਾ, ਕਿੰਨੀ ਪੈਲੀ ਰੁੜ ਗਈ ਵੇ। ਹੂੰ
ਘੇਰਾ ਜਿਹਾ ਜਿਹੜਾ ਐਨੂੰ ਆ ਗਿਆ ਇੰਨਾ ਸਾਰਾ।
ਹਾਂ।
ਆ ਆ ਮੰਮੀ, ਉਹ ਜਿਹੜਾ
ਉੱਥੋਂ ਏਦਾਂ ਸਿੱਧਾ ਉੱਤੋਂ ਇੰਨਾ ਇੰਨਾ ਆਉਣਾ ਨਾ।
ਆ ਹਾਂ
ਪ੍ਰੇਤਾ ਨਹੀਂ ਆ, ਉਹ ਦਰਿਆ ਦੇ ਨਾਲ ਜੁੜਿਆ ਈ।
ਉੱਥੋਂ ਸਿੱਧਾ ਆਉਂ।
ਹਾਂ,
ਉਹ ਪਈ ਜਿਹੜੀ ਉਧਰ ਜੰਗਲ ਵਾ ਕਿ ਪੈਲੀਆਂ ਵਾ?
ਉਹ ਕਿੱਥੇ ਚੱਲ ਗਿਆ ਈ?
ਪੈਲੀਆਂ। ਉਹ ਪਾਪੂਲਰ ਲਾਏ ਲੋਕਾਂ ਨੇ, ਉਧਰ ਵੀ ਪੈਲੀਆਂ। ਇਹਨੂੰ ਤਾਂ ਕਹਿੰਦੇ ਜੰਗਲਾਤ, ਇਹਨੂੰ ਜੰਗਲਾਤ ਕਹਿੰਦੇ।
ਆਵੇ ਕਿੱਡਾ ਤਗੜਾ ਦਰਖਤ।
ਆਵੇ, ਅਸੀਂ ਆ ਸੁੱਟਣ ਡੇ ਸੀ ਪਹਿਲਾਂ।
ਆ ਵੇ ਉਹ ਕਿੰਨੀਆਂ ਸੋਹਣੀਆਂ ਪੌੜੀਆਂ ਜਿਹੀਆਂ ਵੇਖ ਬਣਾਉਣ ਡੇ। ਉਧਰ ਹੀ ਕਹਿਣ ਡੇ ਪਹਿਲਾਂ ਲੇਬਰ ਤੋਂ ਤਾਂ ਘੱਟ ਹੀ ਲੱਗੀ ਸੀ।
ਕੱਖ ਨੀ।
ਇੰਨਾ ਹਿਸਾਬ ਲਾ ਲਾ ਗਾਂਹ ਗਿਆ ਈ ਵੇਖ ਲਾ ਕਿੱਥੋਂ ਤੱਕ ਦਰਿਆ।
ਜਿਹੜਾ ਮੈਂ ਤੁਹਾਨੂੰ ਦੱਸਦਾ ਪਿਆ
ਮੇਰੇ ਹਿਸਾਬ ਨਾਲ ਇੱਥੋਂ ਉਹ ਢਿੱਗ ਤੋਂ ਸਿੱਧਾ ਐ ਨੂੰ ਹੀ ਆਹ ਇੱਧਰ ਦਾ ਘੇਰਾ ਜਾਣਾ ਇਹ।
ਨਾ
ਵਾ, ਇੰਨੀ ਇੰਨੀ ਵੈਲੀ ਸੀ।
ਉਸ ਤੋਂ ਗਾਂਹ
ਇੱਥੋਂ ਗਾਂਹ ਸੀ।
ਹੈਂ?
ਸਾਰੀ ਰੁੜ ਗਈ।
ਉਹ ਜਿੱਥੇ ਮੁੱਢ ਜਿਹਾ ਪਿਆ।
ਹੂੰ ਅਸੀਂ ਤਾਂ ਨੀ ਆਈ ਪਹਿਲਾਂ ਆਉਂਦੇ ਹੁੰਦੇ ਆ ਬੜਿਆਂ ਨਹਾਉਣ ਨੂਣ ਗਰਮੀਆਂ ਨੂੰ ਨਾ ਨਹਾ ਜੋ ਠੰਡੇ ਪਾਣੀ, ਹੁਣ ਨਹੀਂ ਨਹਾਉਂਦੇ।
ਅੱਛਾ, ਵੇਖ ਲੈ ਕਿੰਨਾ ਦਰਿਆ ਦਾ, ਵੇਖ ਲੈ ਪਾਣੀ।
ਲਓ ਜੀ, ਘੁੰਮਣ ਤੋਂ ਬਾਅਦ ਅਸੀਂ ਆਣ ਕੇ ਕੀਤਾ ਰੋਟੀ ਪਾਣੀ, ਅਤੇ ਰੋਟੀ ਪਾਣੀ ਖਾਣ ਤੋਂ ਬਾਅਦ ਪ੍ਰਾਹੁਣਿਆਂ ਨੇ ਕਰ ਲਈ ਆਪਣੀ ਤਿਆਰੀ ਜਾਣ ਦੀ, ਕਿਉਂਕਿ ਕੱਲ੍ਹ ਦੇ ਆਏ ਹੋਏ ਸੀ। ਅਤੇ ਮੈਂ ਤਾਂ ਕਹਿ ਰਹੀ ਸੀ ਵੀ ਅੱਜ ਦਾ ਦਿਨ ਵੀ ਰਹੋ, ਪਰ ਇਹ ਰੁਕ ਨਹੀਂ ਸੀ ਰਹੇ। ਅਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਆਪਣੇ ਪੇਕਿਆਂ ਤੋਂ ਮਿਲਣ ਆਵੇ। ਅਤੇ ਕਾਫੀ ਦੋ ਸਾਲ ਬਾਅਦ ਮੈਨੂੰ ਆਏ ਆ ਮਿਲਣ ਮੇਰੇ ਚਾਚਾ ਜੀ ਦੀ ਲੜਕੀ। ਇਹਨਾਂ ਦੀ ਜਦੋਂ ਦੀ ਸ਼ਾਦੀ ਹੋਈ ਆ, ਮਤਲਬ ਵੀ ਬੇਟਾ ਵੀ ਹੋ ਗਿਆ, ਅਤੇ ਪਹਿਲੀ ਫਸਟ ਟਾਈਮ ਹੀ ਆਏ ਆ। ਅਤੇ ਹੁਣ ਕਰ ਲਈ ਇਹਨਾਂ ਨੇ ਤਿਆਰੀ ਜਾਣ ਦੀ।
ਉਧਰ ਉਧਰ
ਪਾਟੂਗਾ।
ਰਾਜਨ ਦੇ ਤੇ ਜਿੱਦਾਂ ਰਾਜਨ ਦਾ ਟੱਬਰ ਹੁੰਦਾ, ਜਿੱਦਾਂ ਲੀੜੇ ਵਿੱਚ
ਨਹੀਂ
ਰਾਜਨ
ਟੱਬਰ ਦਾ ਪਤਾ ਹੀ ਹੁੰਦਾ ਬਾਹਰ ਜਾਂਦਾ ਵੀ ਉਹ।
ਰਾਜਾ ਕਿੱਟ ਬੰਨ ਹਾਂਜੀ ਮੋਟਰਸਾਈਕਲ ਮੁੜ ਨਹੀਂ ਦੇਣਾ ਉਹਨੇ।
ਔਰ ਆਇਨ ਤੋਂ ਫੀਲਿੰਗ ਲੈ ਜਦੋਂ ਤੇਰਾ ਵਿਆਹ ਹੋਣਾ ਕੱਲ ਨੂੰ, ਇਦਾਂ ਨਿਆਣੇ ਲੱਭਣੇ ਆ।
ਸਜਾਈ ਹੋਣਾ ਏਦਾਂ।
ਰਾਜੇ ਨੇ ਗੱਡੀ ਲਿਆ ਦੇਣੀ, ਕਹਿੰਦਾ ਠੀਕ ਆ।
ਚੱਲ ਚੱਲ ਰਾਜ, ਨੌਕਰੀ ਪੇਸ਼ੇ ਤੇ ਲੱਗ ਜਾ ਫਿਰ ਗੱਡੀ ਨੂੰ ਕੀ। ਉਧਰ ਬਾਏ ਬਾਏ ਕਰ ਦੇ,
ਕਹਿੰਦਾ ਠੀਕ ਆ। ਮੇਰਾ ਘਰ ਵਾਲਾ, ਮੇਰਾ ਮੁੰਡਾ ਕਹਿੰਦਾ ਠੀਕ ਆ।
ਬਾਏ ਬਾਏ ਕਰ ਦੇ।
ਵਿਆਹ ਕਹਿੰਦਾ।
ਮੈਂ ਵਾ ਮੈਂ ਵਾ ਹਾਂ, ਕੌਣ ਬਾਏ? ਮੰਮਾ ਬਾਏ।
ਚਾਚਾ ਦਾ ਨਾਮ ਬੋਲ, ਚਾਚੇ ਦਾ।
ਚਾਚੇ ਦਾ ਤਾਂ ਨਾਮ ਬੋਲ ਦੇ। ਚੱਲ ਠੀਕ ਹੈ,
ਕਹਿੰਦਾ ਚਾਚਾ।
ਚਾਚੇ ਦਾ ਨਾਂ ਕੀ ਹੈ? ਚਾਚੇ ਦਾ।
ਚਾਚੇ ਦਾ ਨਾਮ।
ਚਾਚਾ ਪੱਪੂ ਦਾ ਦੇ ਬਾਅਦ ਵਿੱਚ ਦੇਣੀ। ਚੰਗਾ ਭਾਜੀ।
ਬਹਿ ਬਹਿ, ਤੂੰ ਬਹਿ ਸਹੀ ਹੁਣ ਤੂੰ ਦਵਾ ਦਾ।
ਹਾਂ।
ਚਾਚਾ ਪੱਪੂ।
ਚੰਗਾ ਫਿਰ ਪਹੁੰਚ ਕੇ ਫੋਨ ਕਰ ਦੇ।
ਆਈ ਬੋਲ
ਬਾਏ।
ਚਾਚਾ ਪੱਪੂ ਦਾ।
ਹੁਣ ਬਾਏ ਕਰ, ਹੈਲੋ ਵੀ ਹੈਲੋ।
ਹੈਲੋ ਕਰ।
ਹਾਏ ਹਾਏ ਹਾਏ,
ਆ ਚੱਲ।
ਇੱਧਰ ਵੀ ਭਾਅ ਨੂੰ ਵੀ ਹੈਲੋ ਕਰ।
ਉਹ ਭਾਨ ਹੈਲੋ ਕਰ ਉੱਧਰ।
ਚੱਲ
ਰਾਇਨ ਵੇਂਦਾ ਮੇਰਾ ਵਲੌਗ ਪਾਉਣਾ ਹੀ ਪਾਉਣਾ ਇਹਨੇ।
ਚੱਲ ਕਰ ਦੇ।
ਰਾਇਨ, ਤੂੰ ਵੇਂਦਾ ਨਿਆਣੀ ਦੇ ਵਲੌਗ ਪਾਉਣਾ ਹੀ ਪਾਉਣਾ।
ਸਾਨੂੰ ਵੀ ਕਰ ਦੇ ਭਰਾ।
ਹਾਂ।
ਹੁਣ ਆ ਦੇਗਾ ਪਾਈ ਜਾ ਹੁਣ ਬਾਏ ਸਾਡੇ ਵੱਲੋਂ
ਓਏ।
ਚਾਚਾ ਪੱਪੂ ਬੋਲ, ਚਾਚਾ ਪੱਪੂ
ਬਲੌਕ ਪਾ ਜੋ ਮਰਜੀ। ਬਾਏ
ਤੇ ਚਾਚਾ ਪੱਪੂ। ਬਾਏ।
ਬਾਏ ਕਰ।
ਚੱਲ ਬਾਏ ਬਾਏ,
ਕਰਦੇ ਬਾਏ।
ਉਹ ਮੰਮਾ ਨੂੰ ਵੀ ਕਰ।
ਟਾਈਮ ਨਾਲ ਪਹੁੰਚ ਜਾ ਲੋਏ ਲੋਏ, ਮੁੜ ਕੇ ਆਣਾ ਨਿਆਣੇ ਤੁਹਾਡੇ ਮੁੜ ਕੇ।
ਨਹੀਂ ਨਹੀਂ, ਟਾਈਮ ਨਹੀਂ। ਹਾਂ।
ਚੱਲ ਚੰਗਾ।
ਚੰਗਾ ਮੰਮੀ।
ਹੁਣ ਇਹਨਾਂ ਨੇ ਜਲਦੀ ਜਾਣਾ।
ਆਹੋ, ਉੱਥੇ ਕਹਿੰਦੀ ਦਸ ਮਿੰਟ ਰੁਕਣਾ ਵਾ, ਕਹਿੰਦੀ ਸੀ ਵੀ ਮੈਂ।